ਪ੍ਰਸ਼ਾਸਨ ਤੋਂ, ਸਰਕਾਰ ਤੋਂ ਇਹੀ ਮੰਗ ਮੰਗਦੇ ਹਾਂ ਜੀ ਅਸੀਂ ਵੀ ਇੱਥੇ ਜਿਹੜਾ ਹੁਣ ਚੱਲ ਜਿਹੜਾ ਪਹਿਲਾਂ ਹੋ ਗਿਆ ਠੀਕ ਹੈ, ਵੀ ਅੱਗੇ ਵਾਸਤੇ ਕੋਈ ਗਾਹਾਂ ਨਸ਼ੇ ਨੁਸ਼ੇ 'ਤੇ ਪਾਬੰਦੀ ਕੀਤੀ ਜਾਵੇ, ਕੋਈ ਕਿਸੇ ਰੋਕ ਲਾਈ ਜਾਵੇ।
ਇਹ ਕਿੰਨੇ ਸਾਲ ਤੋਂ ਮੁੰਡਾ ਆਪਣਾ ਨਸ਼ੇ ਦੇ ਆਦੀ ਹੋ ਗਿਆ ਸੀ?
4-5 ਸਾਲਾਂ ਤੋਂ ਸੀ।
4-5 ਸਾਲ ਹੋ ਗਏ ਨਸ਼ਾ ਕਰਦੇ ਨੂੰ।
ਯਾਨੀ ਕਿ ਸਕੂਲ ਦੇ ਵਿੱਚ, ਸਕੂਲ ਟਾਈਮ ਤੋਂ?
ਸਕੂਲ ਤੋਂ ਬਾਹਰ ਹੋਇਆ ਜੀ।
ਪੜ੍ਹ ਕੇ ਹਟ ਗਿਆ ਸੀਗਾ।
ਨਸ਼ਾ ਫਿਰ ਪਿੰਡੋਂ ਵੀ ਮਿਲ ਜਾਂਦਾ ਜਾਂ ਬਾਹਰੋਂ?
ਸਾਡੇ ਪਿੰਡ ਦੇ ਵੇਚ ਜੀ 14।
ਇੱਕ ਪਾਸੇ ਸਰਕਾਰ ਕਹਿੰਦੀ ਯੁੱਧ ਨਸ਼ਿਆਂ ਵਿਰੁੱਧ, ਇੰਨੇ ਸਰਕਾਰ ਅਲਰਟ ਹੈ, ਰੋਜ਼ ਟੀਵੀ ਤੇ ਵਿਗਿਆਪਨ ਦੇਣ ਦੇ, ਇੰਨੇ ਇੰਨੇ ਖਰਚੇ ਕਰ ਰਹੀ ਐਡਾਂ ਦੇ, ਤੇ ਪਿੰਡ ਲੈਵਲ ਤੇ ਜੇ ਆਪਾਂ ਜਾਂਦੇ ਆ ਤੇ ਤੁਹਾਡੇ ਵਰਗੇ ਦੁਖੀ ਲੋਕਾਂ ਨੂੰ ਵੇਖਦੇ ਆ ਤੇ ਲੱਗਦਾ ਵੀ ਇੱਥੇ ਕੁਝ ਵੀ ਨਹੀਂ ਹੈ।
ਸਾਡੇ ਪਿੰਡ ਨੂੰ ਕੋਈ ਰੋਕ ਨਹੀਂ ਜੀ, ਕੋਈ ਟੋਕ ਨਹੀਂ, ਨਾ ਮੈਂਬਰ ਨਾ ਸਰਪੰਚ, ਕੋਈ ਕੁਛ ਵੀ ਰੋਕ ਨਾ ਪੁਲਿਸ।
ਚਲੋ ਮੈਂਬਰ ਸਰਪੰਚ ਤੇ ਵਿਚਾਰੇ ਕਿੰਨਾ ਕੁ ਰੋਕ ਸਕਦੇ ਆ, ਉਹ ਤਾਂ ਦੇਖੋ ਇੱਕ ਦੁਸ਼ਮਣੀਆਂ ਪਾਉਣ ਵਾਲੀ ਗੱਲ ਹੋ ਜਾਂਦੀ ਆ। ਇਹ ਤਾਂ ਦੇਖੋ ਸਰਕਾਰ ਹੀ ਰੋਕੂ ਤੇ ਰੁਕਣਾ।
ਸਰਕਾਰ ਦਾ ਹੱਕ ਬਣਦਾ।
ਸਰਕਾਰ ਦਾ ਹੱਕ ਬਣਦਾ।
ਸਾਡੇ ਆਪ ਦੇ ਜ਼ਰੂਰੀ ਸਰਪੰਚ ਹੋਵੇ, ਪੰਚਾਇਤ ਹੋਵੇ, ਸਰਕਾਰ ਦਾ ਹੱਕ ਬਣਦਾ ਜੀ।
ਇਹ 30 ਬੱਚੇ ਮੁੱਕ ਚੁੱਕੇ ਇਦੋਂ ਪਹਿਲਾਂ ਜੀ ਨਸ਼ੇ ਦੇ ਕਾਰਨ। ਕੋਈ ਪਿੰਡ 'ਚ ਸੁਣਾਈ ਨਹੀਂ ਗਈ, ਕੋਈ ਸੁਣਦਾ ਹੀ ਨਹੀਂ ਹੈ ਗਰੀਬਾਂ ਦੀ। ਕਿੰਨਾ ਦਾ ਮੁੱਕ ਜਾਂਦੇ, ਕਹਿ ਦਿੰਦੇ ਹੈਗੇ ਨਾ ਨਸ਼ਾ ਕਰਦਾ ਮੁੱਕ ਗਿਆ। ਜੇ ਪਿੰਡ 'ਚ ਮਿਲਦਾ ਜਾਂ ਮਗਰੋਂ ਬੰਦ ਨਹੀਂ ਹੁੰਦਾ ਫੇਰ ਹੀ ਬੱਚੇ ਕਰਦੇ ਹੈਗੇ।
ਬੰਦ ਹੋਵੇ ਜੀ, ਅਸੀਂ ਤਾਂ ਕਹਿੰਦੇ ਵੀ ਇੰਨੇ ਬੱਚੇ ਮਰ ਗਏ ਸਾਡੇ, ਸਾਡਾ ਘਰ ਹੁਣ ਬਰਬਾਦ ਹੋ ਗਿਆ। ਮੇਰੇ ਤਾਂ ਕੋਈ ਨਹੀਂ ਹੈਗਾ ਨਾ ਹੋਰ। ਮੇਰੇ ਤਾਂ ਉਹਦੇ ਨਾਲ ਹੀ ਜੱਗ ਵਸਦਾ ਸੀ। ਮੇਰੇ ਵਾਂਗੂ ਖਬਰ ਕਿੰਨੀਆਂ ਕਮਾਵਾਂ ਵਿਰਕਦੀਆਂ ਦੀਆਂ, ਜਿਵੇਂ ਮੈਂ ਵਿਰਕੀ ਜਾਂਦੀ ਹਾਂ।
ਸਾਡੇ ਪਿੰਡ ਦੇ ਨਸ਼ਾ ਦਾ ਖੈਰ ਬਹੁਤ ਸੀਗਾ, ਬਹੁਤ ਮੁੰਡੇ ਦੀ ਮੌਤ ਹੋ ਗਈ ਸੀ ਤੇ 18 ਬੰਦੇ ਮਰ ਗਏ ਪਹਿਲਾਂ ਜੀ। ਤੇ ਇਹਦਾ ਕੁਛ ਮਾੜਾ ਮੋਟਾ ਕੰਟਰੋਲ ਹੋਣਾ ਚਾਹੀਦਾ ਮਾੜਾ ਮੋਟਾ ਜੀ। ਤੇ ਜਿਹੜੇ ਮਾਵਾਂ ਦੇ ਪੁੱਤ ਮਰ ਗਏ ਉਹਨਾਂ ਦਾ ਬਹੁਤ ਹਾਲ ਮੰਦਾ ਹੋਇਆ ਪਿਆ ਉਹਨਾਂ ਦਾ ਜੀ। ਤੇ ਹੁਣ ਬਸ ਜੇ ਕੋਈ ਸਾਰੇ ਰਲ ਮਿਲ ਕੇ ਸਾਰੇ ਕੋਈ ਬੰਦੇ ਨਾ ਕੰਟਰੋਲ ਕਰਨ ਤਾਂ ਇਹਨਾਂ ਦੇ ਕੰਟਰੋਲ ਹੋਈ, ਤੇ ਉਹ ਇਕੱਲੇ ਇਕੱਲੇ ਜਵਾਕ ਹੈ ਜੀ, ਸਾਰੇ ਮਰ ਗਏ ਵਿਚਾਰੇ ਜੀ।